ਬਾਕੀ ਦੇ ਜਿਹੜੇ 88 ਸਿੰਘ ਨਾਲ ਬਾਬੇ ਦੇ ਸ਼ਹੀਦ ਹੋਏ ਸੀ, 5000 ਸਿੰਘ ਸੀ, ਉਹਨਾਂ ਚੋਂ 88 ਸਿੰਘ ਸਾਰੇ ਸ਼ਹੀਦ ਹੋਏ ਸੀ। ਤੁਰਕ ਸਾਰੇ ਦੇਖ ਕੇ ਬਾਬੇ ਜੀ ਧੜ ਲੜਦੀ ਨੂੰ ਸਭ ਡਰਦੇ ਭੱਜ ਨਿਕਲੇ ਸਨ। ਉਹ 88 ਸਿੰਘਾਂ ਦਾ ਵੀ ਅੰਗੀਠਾ ਜਿਹੜਾ ਹੈ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕਰਦਿਆਂ ਹੋਇਆਂ ਉਹ ਗੁਰੂ ਕੇ ਬਾਗ ਵਿੱਚ ਬਣਿਆ ਹੋਇਆ ਹੈ। ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਜਿਹੜੀ ਹੈ ਇਹ 1817 ਬਿਕਰਮੀ ਵਿੱਚ ਬਾਬਾ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ 3 ਕੋਹ ਦੇ ਵਿੱਚ ਸੀਸ ਉਤਰੇ ਤੋਂ ਤਲੀ ਤੇ ਰੱਖ ਕੇ ਜੰਗ ਕਰਦਿਆਂ ਹੋਇਆਂ ਜਦੋਂ ਕਿਹਾ ਬਾਬਾ ਜੀ ਤੁਹਾਡਾ ਪਰਨ ਪੂਰਾ ਹੋ ਗਿਆ, ਹੁਣ ਹਰਿਮੰਦਰ ਸਾਹਿਬ ਦੇ ਸਰੋਵਰ ਦੇ ਉੱਤੇ ਅੰਮ੍ਰਿਤਸਰ ਸਾਹਿਬ 'ਚ ਕਿਨਾਰੇ ਤੇ ਆ ਗਏ ਹੋ। ਉੱਥੇ ਹੀ ਬਾਬਾ ਦੀਪ ਸਿੰਘ ਜੀ ਸੀਸ ਰੱਖ ਕੇ ਬੈਠ ਗਏ ਸਨ ਕਿ ਗੁਰੂ ਨੂੰ ਅਰਪਣ ਕਰਨਾ ਸੀ, ਦਮਦਮੇ ਸਾਹਿਬ ਤੋਂ ਪਰਨ ਕਰਕੇ ਚੱਲੇ ਸੀ, ਇਹ ਗੁਰੂ ਸਾਹਿਬ ਦੀ ਅਮਾਨਤ ਹੈ, ਇਹਨਾਂ ਨੂੰ ਸੰਭਾਲਤਾ ਮੈਂ। ਇਉਂ ਤਾਂਹੀਏ ਬਾਬੇ ਜੀ ਦਾ ਪਰਕੰਮਿਆਂ 'ਚ ਸ਼ਹੀਦ ਬੁੰਗਾ ਬਣਿਆ ਹੋਇਆ ਹੈ। ਉੱਥੋਂ ਫਿਰ ਸੀਸ ਦਾ ਸੰਸਕਾਰ ਜਦੋਂ ਜੰਗ ਕਰਦੇ ਆਏ ਸੀ, ਉਹ ਤਰਨਤਾਰਨ ਸਾਹਿਬ ਵੱਲੋਂ ਉਹ ਚਾਟੀ ਪਿੰਡ ਵਾਲੇ ਦਰਵਾਜ਼ੇ ਦੇ ਪਾਸ ਬਾਬਾ ਜੀ ਦੀ ਯਾਦਗਾਰ ਸੰਸਕਾਰ ਵੀ ਬਣੀ ਹੋਈ ਹੈ, ਉੱਥੇ ਉਹਨਾਂ ਨੇ ਦੇਹ ਦਾ ਸੰਸਕਾਰ ਕੀਤਾ ਸੀ। ਬਾਕੀ ਦੇ ਜਿਹੜੇ 88 ਸਿੰਘ ਨਾਲ ਬਾਬੇ ਦੇ ਸ਼ਹੀਦ ਹੋਏ ਸੀ, 5000 ਸਿੰਘ ਸੀ, ਉਹਨਾਂ ਚੋਂ 88 ਸਿੰਘ ਸਾਰੇ ਸ਼ਹੀਦ ਹੋਏ ਸੀ। ਤੁਰਕ ਸਾਰੇ ਦੇਖ ਕੇ ਬਾਬੇ ਜੀ ਧੜ ਲੜਦੀ ਨੂੰ ਸਭ ਡਰਦੇ ਭੱਜ ਨਿਕਲੇ ਸਨ। ਉਹ 88 ਸਿੰਘਾਂ ਦਾ ਵੀ ਅੰਗੀਠਾ ਜਿਹੜਾ ਹੈ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕਰਦਿਆਂ ਹੋਇਆਂ ਉਹ ਗੁਰੂ ਕੇ ਬਾਗ ਵਿੱਚ ਬਣਿਆ ਹੋਇਆ ਹੈ। ਉੱਥੇ 88 ਸਿੰਘ ਬਾਬੇ ਦੀਪ ਸਿੰਘ ਨਾਲ ਦਾ ਇਕੱਠਾ ਹੀ ਅੰਗੀਠਾ ਬਣਾ ਕੇ ਸੰਸਕਾਰ ਕੀਤਾ ਗਿਆ ਸੀ। ਜਿਵੇਂ ਮੁਕਤਸਰ ਸਾਹਿਬ ਦਾ ਜਿਹੜੇ 40 ਸਿੰਘ ਸਨ ਸ਼ਹੀਦ ਹੋਏ ਟੁੱਟੀ ਗੰਢੇ ਹੋਏ Guru_Gobind_Singh ਸਾਹਿਬ ਨੇ ਉਹਨਾਂ ਇਕੱਠਿਆਂ ਸਿੰਘਾਂ ਸ਼ਹੀਦਾਂ ਦਾ ਅੰਗੀਠਾ ਬਣਾਇਆ ਸੀ। ਇਸੇ ਪ੍ਰਕਾਰ 88 ਸਿੰਘਾਂ ਦਾ ਇਕੱਠਾ ਹੀ ਅੰਗੀਠਾ ਬਣਾ ਕੇ ਸਿੰਘਾਂ ਨੇ ਬਾਬੇ ਦੀਪ ਸਿੰਘ ਦੇ ਨਾਲ ਦੇ ਸ਼ਹੀਦਾਂ ਦਾ ਸੰਸਕਾਰ ਕੀਤਾ ਸੀ।
ਅਬ ਜੈ ਕਾ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇੱਕ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਲ ਨ ਕੀਜੈ। ਜਿਵੇਂ ਬਾਬਾ ਦੀਪ ਸਿੰਘ ਜੀ ਨੇ ਦਮਦਮੇ ਸਾਹਿਬ ਤੋਂ ਚੱਲ ਕਰਕੇ 500 ਸਿੰਘ ਨਾਲ ਸੀ, ਹਰੀ ਕੇ ਪਤਨ ਤੱਕ ਦੇ 5000 ਸਿੰਘ ਨਾਲ ਹੋ ਗਿਆ। ਐਸਾ ਜੰਗ ਤਰਨ ਤਾਰਨ ਸਾਹਿਬ ਅਰਦਾਸ ਕਰਕੇ ਇਸ਼ਨਾਨ ਕਰਕੇ ਅਰਦਾਸਾ ਕੀਤਾ ਕਿ ਹਰਿਮੰਦਰ ਸਾਹਿਬ ਵਿੱਚ ਸੀਸ ਆਪਣਾ ਦੇਣਾ ਹੈ। ਜਿਸ ਵਕਤ ਜੰਗ ਕਰਦੇ ਕਰਦੇ ਚੱਬੇ ਪਿੰਡ ਦੇ ਬਰਾਬਰ ਆਏ, ਇੱਥੇ ਬਾਬਾ ਜੀ ਦਾ ਸੀਸ ਉਤਰ ਗਿਆ। ਨੱਥਾ ਸਿੰਘ ਇਹਨਾਂ ਦੇ ਨਾਲ ਦਾ ਮੀਤ ਜਥੇਦਾਰ ਸੀ, ਉਹਨਾਂ ਨੇ ਕਿਹਾ ਬਾਬਾ ਤੈਂ ਤਾਂ ਕਿਹਾ ਸੀ ਹਰਿਮੰਦਰ ਸਾਹਿਬ ਸੀਸ ਭੇਟਾ ਕਰਨਾ ਹੈ, ਇੱਥੇ ਹੀ ਜਵਾਬ ਦੇ ਦਿੱਤਾ। ਉਸੇ ਵੇਲੇ ਬਾਬਾ ਦੀਪ ਸਿੰਘ ਜੀ ਨੇ ਖੱਬੀ ਤਲੀ ਤੇ ਆਪਣਾ ਸੀਸ ਚੱਕ ਲਿਆ ਤੇ ਸੱਜੇ ਹੱਥ ਨਾਲ ਖੰਡਾ ਵਾਹੁੰਦੇ ਉਵੇਂ ਹੀ ਤੁਰ ਪਏ। ਇਸ ਪ੍ਰਕਾਰ ਸਾਧ ਸੰਗਤ ਜੰਗ ਕਰਦਿਆਂ ਕਰਦਿਆਂ ਤਿੰਨ ਕੋਹ ਗਏ ਇੱਥੋਂ। ਜਦੋਂ ਗੁਰੂ ਸਾਹਿਬ ਦੇ ਦਰਬਾਰ ਸਾਹਿਬ ਦੀਆਂ ਪੌੜ ਚਲੇ ਗਏ ਪਰਕੰਮਿਆਂ ਵਿੱਚ, ਪਰਕੰਮਿਆਂ ਵਿੱਚ ਜਾ ਕੇ ਕਹਿਣ ਲੱਗੇ, ਬਾਬਾ ਜੀ ਸਰੋਵਰ ਦੇ ਕਿਨਾਰੇ ਤੇ ਆ ਗਏ ਹੋ, ਸਾਡਾ ਪ੍ਰਣ ਪੂਰਾ ਹੈ। ਉੱਥੇ ਹੀ ਰੱਖ ਕੇ ਆਪਣਾ ਸੀਸ ਮਹਾਰਾਜ ਨੂੰ ਭੇਟਾ ਕਰਕੇ ਬੈਠ। ਉਹ ਜਿਹੜਾ ਪਰਕੰਮਿਆਂ 'ਚ ਬੁੰਗਾ ਬਣਿਆ ਹੋਇਆ ਹੈ, ਇਹ ਬਾਬਾ ਜੀ ਦੇ ਉਹ ਸੀਸ ਲੈ ਕੇ ਆਉਣ ਦਾ ਹੈ। 88 ਸਿੰਘ ਸਾਰੇ ਸ਼ਹੀਦ ਹੋਏ ਸੀ ਸਾਰਿਆਂ ਵਿੱਚੋਂ, ਤੇ ਗਿਰਜੇ ਸਾਰੇ ਲਾਹੌਰ ਤੱਕ ਭੱਜ ਗਏ। ਕਹਿਣ ਲੱਗੇ ਸਿੱਖਾਂ ਦੇ ਧੜਾਂ ਹੀ ਲੱਗਦੀਆਂ ਹੁੰਦੀਆਂ, ਕੋਈ ਖੜੋ ਨਾ ਲਾਹੌਰ ਤੋਂ ਨਾ ਆਪਾਂ ਨੂੰ ਕੱਢ ਦੇਣ, ਇਹੀ ਹਾਲਤ ਹੋਈ ਸੀ। ਉਸ ਵਕਤ 88 ਸਿੰਘਾਂ ਦਾ ਅੰਗੀਠਾ ਗੁਰੂ ਕੇ ਬਾਗ ਦੇ ਵਿੱਚ ਮੰਜੀ ਸਾਹਿਬ ਸੰਖ ਮਰਮਰ ਦਾ ਬਣਿਆ, ਉਹ ਸਿੰਘਾਂ ਨੂੰ ਇਕੱਠਾ ਹੀ ਅੰਗੀਠਾ ਬਣਾ ਕੇ ਗੁਰਭਾਈਆਂ ਦਾ ਸੰਸਕਾਰ ਕੀਤਾ ਗਿਆ ਸੀ। ਬਾਬਾ ਜੀ ਦਾ ਸੀਸ ਜਦੋਂ ਰੱਖਿਆ ਕਰਦੇ ਆਏ ਸੀ, ਇੱਥੋਂ ਲਿਜਾ ਕੇ ਸਰੀਰ ਫਿਰ ਚਾਟੀ ਬੰਦੇ ਦਰਵਾਜ਼ੇ ਦੇ ਪਾਸ ਬਾਹਰ ਜਾ ਕੇ ਸੰਸਕਾਰ ਕੀਤਾ ਸੀ। ਤੇ ਅੰਮ੍ਰਿਤਸਰ ਸਾਹਿਬ ਦੀ ਰੱਖਿਆ ਕਰਨ ਵਾਸਤੇ ਉਹਨਾਂ ਨੇ ਕੁਰਬਾਨੀ ਕੀਤੀ ਹੈ। ਇਹਦੇ ਤਰਨ ਤਾਰਨ ਦੇ ਰਾਹ ਤੇ ਸੜਕ ਤੇ ਉਹਨਾਂ ਦੀ ਯਾਦਗਾਰ ਹੋਣੀ ਚਾਹੀਦੀ ਹੈ। ਉਹ ਸਾਧ ਸੰਗਤ ਜੀ, ਬਾਬਾ ਨੇ ਉਹ ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਪ੍ਰਤੱਖ ਆਪਣਾ ਤਲੀ ਤੇ ਸਿਰ ਰੱਖ ਕੇ ਸਤਿਗੁਰਾਂ ਦੇ ਦਰਬਾਰ 'ਚ ਪਹੁੰਚੇ ਸੀ। ਇਹ ਪ੍ਰੇਮ ਦੀ ਗੱਲ, ਪ੍ਰੇਮ ਤੋਂ ਬਗੈਰ ਇਹ ਹੈ ਜਾਂ ਕੋਈ ਨੇਮ ਨਾਲ ਨਹੀਂ ਨਿਭਾ ਸਕਦਾ।